ਮਾਈ ਸੁਲੱਖਣੀ ਆਈ ਨਾ ਗੁਰੂ ਸਾਹਿਬ ਜੀ ਕੋਲ, ਆ ਕੇ ਕਹਿਣ ਲੱਗੀ, ਮਹਾਰਾਜ ਮੇਰੇ ਘਰ ਪੁੱਤਰ ਦੀ ਦਾਤ ਨਹੀਂ ਹੈ, ਮਹਾਰਾਜ ਪੁੱਤਰ ਬਖਸ਼ੋ। ਮਹਾਰਾਜ ਕਹਿਣ ਲੱਗੇ, ਮਾਈ ਤੇਰੇ ਕਰਮਾਂ 'ਚ ਪੁੱਤਰ ਹੈ ਨਹੀਂ। ਕਹਿਣ ਲੱਗੀ, ਨਹੀਂ ਮਹਾਰਾਜ, ਗੁਰੂ ਨਾਨਕ ਦਾ ਦਰ ਐਸਾ ਹੈ, ਇੱਥੇ ਜੋ ਕਰਮਾਂ 'ਚ ਨਾ ਹੋਵੇ ਉਹ ਵੀ ਪ੍ਰਾਪਤ ਹੋ ਜਾਂਦਾ, ਕਿਰਪਾ ਕਰੋ ਮਹਾਰਾਜ, ਪੁੱਤਰ ਦੀ ਦਾਤ ਬਖਸ਼ੋ। ਤਿੰਨ ਵਾਰ ਮਾਈ ਸੁਲੱਖਣੀ ਨੇ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ ਪੁੱਤਰ ਬਖਸ਼ੋ। ਮਹਾਰਾਜ ਕਹਿਣ ਲੱਗੇ, ਮਾਈ ਤੈਨੂੰ ਕਹਿ ਦਿੱਤਾ ਤੇਰੇ ਕਰਮਾਂ 'ਚ ਪੁੱਤਰ ਨਹੀਂ ਤੇ ਜਾ ਹੈ ਨਹੀਂ, ਅਸੀਂ ਪੁੱਤਰ ਤੈਨੂੰ ਕਿੱਥੋਂ ਦੇ ਦਈਏ? ਨੇਤਰਾਂ ਵਿੱਚ ਨੀਰ ਲੈ ਕੇ ਵਾਪਸ ਮੁੜਨ ਲੱਗੀ। ਅੱਗੋਂ ਗੁਰੂ ਕੇ ਪਿਆਰੇ ਸਿੱਖ ਮਿਲੇ, ਕਹਿਣ ਲੱਗੇ, ਮਾਈ ਰੋਂਦੀ ਜਾਨੀ ਐ, ਤੈਨੂੰ ਪਤਾ ਨਹੀਂ ਗੁਰੂ ਨਾਨਕ ਦੇ ਦਰ ਦਾ ਅਸੂਲ ਹੈ, ਗੁਰੂ ਨਾਨਕ ਦੇ ਦਰ ਦੀ ਮਰਜ਼ਾਦਾ ਹੈ, ਇੱਥੇ ਲੋਕ ਰੋਂਦੇ ਆਉਂਦੇ ਆ ਤੇ ਹੱਸਦੇ ਜਾਂਦੇ ਆ, ਤੂੰ ਹੱਸਦੀ ਆਈ ਤੇ ਰੋਂਦੀ ਜਾਨੀ ਐ। ਕਹਿਣ ਲੱਗੀ, ਮੈਨੇ ਮੈਨੂੰ ਗੁਰੂ ਨੇ ਜਵਾਬ ਦੇ ਦਿੱਤਾ। ਕੀ ਜਵਾਬ ਦਿੱਤਾ? ਮਹਾਰਾਜ ਕਹਿਣ ਲੱਗੇ, ਤੇਰੇ ਕਰਮਾਂ 'ਚ ਪੁੱਤ ਨਹੀਂ। ਗੁਰੂ ਕੇ ਸਿੱਖ ਕਹਿਣ ਲੱਗੇ, ਮਾਤਾ ਤੈਨੂੰ ਮੰਗਣਾ ਨਹੀਂ ਆਇਆ। ਗੁਰੂ ਵਾਪਸ ਨਹੀਂ ਮੋੜਦਾ, ਗੁਰੂ ਖਾਲੀ ਨਹੀਂ ਮੋੜਦਾ। ਦਾਤੇ ਨੂੰ ਤਾਂ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਨਹੀਂ ਤਰੀਕਾ ਅੱਗੇ ਝੋਲੀਆਂ ਫੈਲਾਉਣ ਦਾ, ਸ਼ਾਇਦ ਸਾਨੂੰ ਮੰਗਣਾ ਨਹੀਂ ਆਉਂਦਾ। ਉਹ ਤੇ ਦਾਤਾਂ ਦੇਣ ਨੂੰ ਤਿਆਰ ਹੈ, ਉਹ ਤੇ ਦਾਤਾਂ ਇਸ ਕਦਰ ਦਿੰਦਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਦਿੰਦਾ ਦੇ ਲੈਂਦੇ ਥੱਕ ਪਾਹੀ, ਦਾਤਾਂ ਲੈਣ ਵਾਲਾ ਥੱਕ ਜਾਂਦਾ, ਉਹ ਇੰਨੀਆਂ ਬਖਸ਼ਿਸ਼ਾਂ ਕਰਦਾ, ਉਹ ਐਸੀ ਕਿਰਪਾ ਕਰਦਾ। ਪਰ ਮੰਗਣਾ ਨਹੀਂ ਆਉਂਦਾ ਨਾ ਸਾਨੂੰ। ਅਸੀਂ ਮਹਾਰਾਜ ਅੱਗੇ ਬੇਨਤੀ ਕਰੀਏ, ਮਹਾਰਾਜ ਮੰਗੀਏ ਕੀ, ਸਭ ਤੋਂ ਵੱਡੀ ਦਾਤ ਕੀ ਹੈ? ਮਹਾਰਾਜ ਕਹਿਣ ਲੱਗੇ, ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਜਾਚਕ ਹੋ ਕੇ, ਭਿਖਾਰੀ ਹੋ ਕੇ, ਮੰਗਤਾ ਹੋ ਕੇ ਮੰਗ ਮੰਗੀਏ ਕੀ? ਜਾਚਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ, ਨਾਨਕ ਪਰਮੇਸ਼ਰ ਜਜਮਾਨ ਤੇ ਸਾਹਿਬ ਭੁੱਖ ਨਾ ਮੂਲ। ਤੂੰ ਪਰਮਾਤਮਾ ਦੇ ਪਾਸੋਂ ਨਾਮ ਮੰਗ, ਉਹਦੇ ਵਿੱਚ ਸਭ ਕੁਝ ਹੀ ਆ ਜਾਣਾ। ਉਹ ਤੋਂ ਨਾਮ ਦਾ ਦਾਨ ਬਖਸ਼ ਮੰਗ। ਮਹਾਰਾਜ ਸਾਹਿਬ ਨੇ ਜਦੋਂ ਨਾਮ ਦੀਆਂ ਦਾਤਾਂ ਕੀਤੀਆਂ, ਉਸ ਨਾਮ ਦੇ ਭੰਡਾਰਿਆਂ ਵਿੱਚ ਸਾਰੇ ਖਜ਼ਾਨੇ ਆ ਜਾਣੇ ਆ। ਕੱਲੀ ਕੱਲੀ ਚੀਜ਼ ਮੰਗਣੀ ਸਾਡਾ ਸੁਭਾਅ ਹੈ। ਤੇ ਸਿੱਖ ਕਹਿਣ ਲੱਗੇ, ਇਦਾਂ ਕਰ ਮਾਈ, ਤੈਨੂੰ ਮੰਗਣਾ ਨਹੀਂ ਆਇਆ, ਗੁਰੂ ਸਾਹਿਬ ਦੇ ਕੋਲ ਜਾਵੀਂ, ਇੱਕ ਕਲਮ ਲੈ ਕੇ ਜਾਵੀਂ, ਇੱਕ ਕਾਗਜ਼ ਖਾਲੀ ਕੋਰਾ ਲੈ ਕੇ ਜਾਵੀਂ। ਸਾਰੀ ਵਿਧੀ ਦੱਸ ਦਿੱਤੀ, ਮਾਈ ਨੂੰ ਸਮਝਾਈ। ਮਾਈ ਸਮਝ ਕੇ ਗੁਰੂ ਸਾਹਿਬ ਕੋਲ ਗਈ। ਮਹਾਰਾਜ ਸਾਹਿਬ ਨੂੰ ਕਹਿਣ ਲੱਗੀ, ਮਹਾਰਾਜ ਪੁੱਤ ਦੀ ਦਾਤ ਬਖਸ਼ੋ। ਮਹਾਰਾਜ ਕਹਿਣ ਲੱਗੇ, ਮਾਈ ਤੈਨੂੰ ਸਮਝ ਨਹੀਂ ਆਇਆ, ਤੈਨੂੰ ਕੱਲ੍ਹ ਹੀ ਕਹਿ ਦਿੱਤਾ ਤੇਰੇ ਕਰਮਾਂ 'ਚ ਪੁੱਤਰ ਨਹੀਂ ਹੈ। ਤੇ ਜਿਵੇਂ ਗੁਰੂ ਕੇ ਸਿੱਖਾਂ ਨੇ ਸਮਝਾਇਆ, ਮਾਈ ਬੜੇ ਬੈਰਾਗ ਵਿੱਚ ਆਈ। ਸਤਿਗੁਰਾਂ ਅੱਗੇ ਉਹ ਖਾਲੀ ਕੋਰਾ ਕਾਗਜ਼ ਕੀਤਾ, ਇੱਕ ਕਲਮ ਕੀਤੀ, ਕਹਿਣ ਲੱਗੀ, ਦਾਤਿਆ ਪੁੱਤ ਲਿਖਣ ਵਾਲਾ ਕੋਈ ਹੋਰ ਥੋੜੀ ਹੈ, ਜੇ ਉੱਥੇ ਨਹੀਂ ਲਿਖਿਆ ਤੇ ਇੱਥੇ ਲਿਖ ਦੇ। ਦਾਤਾਂ ਦੇਣ ਵਾਲਾ ਕੋਈ ਹੋਰ ਥੋੜੀ ਹੈ, ਮੇਰੇ ਘਰ ਪੁੱਤ ਕਿਸੇ ਹੋਰ ਨੇ ਥੋੜੀ ਲਿਖਣਾ, ਤੂੰ ਹੀ ਲਿਖਣਾ, ਦਰਗਾਹ 'ਚ ਨਹੀਂ ਲਿਖਿਆ ਤੇ ਇੱਥੇ ਲਿਖ ਦੇ। ਮਹਾਰਾਜ ਸਾਹਿਬ ਬੜੇ ਪ੍ਰਸੰਨ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਸੰਨ ਹੋ ਕੇ ਕਹਿਣ ਲੱਗੇ, ਮਾਈ ਗੁਰੂ ਨਾਨਕ ਤੇਰੇ ਤੇ ਤੁੱਠਿਆ ਹੈ, ਤੂੰ ਇੱਕ ਪੁੱਤ ਦੀ ਦਾਤ ਮੰਗਦੀ ਐ, ਤੇਰੀ ਸ਼ਰਧਾ ਵੇਖ ਕੇ, ਤੇਰੀ ਭਾਵਨਾ ਵੇਖ ਕੇ, ਤੇਰੇ ਮੰਗਣ ਦਾ ਤਰੀਕਾ ਵੇਖ ਕੇ ਤੈਨੂੰ ਬਚਨ ਕਰਦੇ ਆ, ਤੇਰੇ ਘਰੇ ਸੱਤ ਪੁੱਤ ਹੋਣਗੇ। ਇੱਕ ਪੁੱਤ ਨਹੀਂ, ਤੇਰੇ ਘਰੇ ਸੱਤ ਪੁੱਤ ਹੋਣਗੇ। ਸੱਤ ਪੁੱਤ ਵੀ ਇਦਾਂ ਦੇ ਨਹੀਂ, ਆਮ ਲੋਕਾਂ ਦੇ ਪੁੱਤਰਾਂ ਵਾਂਗੂ ਨਹੀਂ, ਸੱਤੇ ਦੇ ਸੱਤੇ ਬ੍ਰਹਮ ਗਿਆਨੀ ਹੋਣਗੇ। ਐਸੀ ਕਿਰਪਾ ਮਹਾਰਾਜ ਨੇ ਕੀਤੀ। ਸਾਨੂੰ ਮੰਗਣਾ ਨਹੀਂ ਆਉਂਦਾ ਨਾ ਮਾਈ ਸੁਲੱਖਣੀ ਵਾਂਗੂ। ਸੱਚਮੁੱਚ ਇਹ ਜਾਣੀਏ ਗੁਰੂ ਦਾਤਾਂ ਦੇਣ ਵਾਲਾ ਹੈ, ਗੁਰੂ ਬਖਸ਼ਿਸ਼ਾਂ ਕਰਨ ਵਾਲਾ ਹੈ। ਇੱਕ ਪੁੱਤ ਦੀ ਇੱਛਾ ਲੈ ਕੇ ਹੀ ਸੱਤ ਲੈ ਕੇ ਗਈ। ਕਿਉਂ? ਕਿਉਂਕਿ ਉਹਨੂੰ ਮੰਗਣ ਦੀ ਜਾਚ ਹੈ। ਉਹ ਭਿਖਾਰੀ ਬਣ ਕੇ ਆਈ। ਮਹਾਰਾਜ ਨੂੰ ਕਹੀਏ, ਮਹਾਰਾਜ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ, ਕਿਰਪਾ ਕਰੋ ਦਿਆਲੂ ਹੋ ਜਾਓ। ਜਦੋਂ ਮਹਾਰਾਜ ਦਿਆਲੂ ਹੁੰਦੇ ਨੇ ਨਾ, ਕਿਰਪਾ ਕਰਦੇ ਆ, ਤੇ ਫਿਰ ਕਿਰਪਾ ਦੇ ਵਿੱਚ ਗੁਣ ਤੇ ਔਗਣ ਨਹੀਂ ਵੇਖੇ ਜਾਂਦੇ। ਅਸੀਂ ਕਿਰਪਾ ਮੰਗੀਏ, ਜਦੋਂ ਮਹਾਰਾਜ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ, ਉਦੋਂ ਗੁਣ ਤੇ ਔਗਣ ਨਹੀਂ ਵੇਖਦੇ। ਇਹ ਨਹੀਂ ਵੇਖਦੇ ਇਹਨੇ ਇੰਨੇ ਔਗਣ ਕੀਤੇ ਆ, ਇਹਨੂੰ ਇਹ ਫਲ ਨਹੀਂ ਦੇਣਾ, ਇਹਦੇ ਇੰਨੇ ਗੁਣ ਨੇ, ਇਹਨੂੰ ਇਹ ਫਲ ਦੇਣਾ। ਮਹਾਰਾਜ ਕਹਿੰਦੇ ਜਦੋਂ ਕਿਰਪਾ ਕਰਦਾ ਹੈ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਉਦੋਂ ਗੁਣ ਤੇ ਔਗਣ ਦੀ ਵਿਚਾਰ ਨਹੀਂ ਹੁੰਦੀ। ਜਦੋਂ ਕਿਰਪਾ ਹੁੰਦੀ ਹੈ ਉਦੋਂ ਦਾਤਾਂ ਹੀ ਦਾਤਾਂ ਹੁੰਦੀਆਂ ਨੇ।